ਟੇਢੇ ਮੇਢੇ ਜੋ ਚੱਲਦੇ ਸੀ ਸਭ ਸਿੱਧੇ ਕੀਤੇ ਆ, ਉਹ ਮਹਿਲ ਖੜੇ ਨਹੀਂ ਰਹਿਣੇ ਜੋ ਨੀਹਾਂ ਤੋਂ ਸਿੱਲਦੇ ਨੇ। ਜਿਨ੍ਹਾਂ ਨੂੰ ਜਾ ਕੇ ਮਿਲਦੇ ਕਾਕਾ ਉਹ ਸਾਨੂੰ ਆ ਕੇ ਮਿਲਦੇ ਨੇ, ਜਿਨ੍ਹਾਂ ਨੂੰ ਜਾ ਕੇ ਮਿਲਦੇ ਕਾਕਾ ਉਹ ਸਾਨੂੰ ਆ ਕੇ ਮਿਲਦੇ ਨੇ, ਉਹ ਸਾਨੂੰ ਆ ਕੇ ਮਿਲਦੇ ਨੇ।
ਅਪ ਤੇਈ ਸੈਕਿੰਡ ਉੱਨੀ ਪੁਆਇੰਟ ਆ ਬਾਈ ਜੀ ਸਮਾਂ, ਤੇਈ ਉੱਨੀ। ਇਹ ਉਰਲੇ ਪਾਸੇ ਬਾਜੀ ਭੱਜ ਗਿਆ। ਇਹ ਧਰੂ ਦੌਧਰ ਦਾ, ਅੰਮ੍ਰਿਤ ਦੌਧਰ, ਸਿੰਮਾ ਦੌਧਰ। ਇਹ ਬਾਈ ਜੀ ਗੋਲਾ ਝੋਲ ਦਾ ਅਵਤਾਰ ਮਹਿਲ ਕਲਾਂ, ਕਮਲ ਹਮਾਂਜੂਪੁਰ ਕੈਨੇਡਾ, ਯਾਦੀ ਵਜ਼ੀਰਾ ਵਜ਼ੀਰਾਬਾਦ, ਜੰਗ ਸਿੰਘ ਬਲਾਲਾ, ਕਮਲ ਹਮਾਂਜੂਪੁਰ ਕੈਨੇਡਾ ਦਾ ਭੱਜ ਗਿਆ। ਪਰਲੇ ਪਾਸੇ ਬਾਈ ਜੀ ਭੱਜ ਗਿਆ ਗੇਲਾ ਸਿੰਘ ਮਾਜਰੀ, ਛਿੰਦਾ ਮਾਜਰੀ, ਗੁਰਮਨ ਮਾਜਰੀ, ਮੋਠਾ ਰਸ਼ੀਨ, ਬਿੱਟੂ ਧਨੋ, ਦੀਪਕ ਹਰਿਆਣਾ, ਜਿਨ੍ਹਾਂ ਵੱਲੋਂ ਅੱਜ ਇਹ ਬਾਈ ਜੀ ਮਾਇਆ।